ਸਾਡੇ ਵਾਸਤੇ ਸਭ ਇੱਕੋ ਜਿਹੇ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਕਿਸੇ ਦੀ ਉਸਤਤ ਜਾਂ ਨਿੰਦਿਆ ਲਿਖਣੀ ਸਾਡੇ ਵੱਸ ਦੀ ਗੱਲ ਨਹੀਂ। ਇਹ ਅਕਾਲ ਬਾਣੀ ਹੈ ਤੇ ਇਸ ਵਿੱਚ ਕੇਵਲ ਅਕਾਲ ਦੀ ਚਰਚਾ ਲਿਖੀ ਹੈ, ਹੋਰ ਇੱਕ ਅੱਖਰ ਲਿਖਣ ਦੀ ਵੀ ਥਾਂ ਬਾਕੀ ਨਹੀਂ। ਆਪ ਮੁਲਕ ਦੇ ਬਾਦਸ਼ਾਹ ਹੋ, ਬਾਦਸ਼ਾਹ ਨੂੰ ਨਿਆਈਂ ਹੋਣਾ ਚਾਹੀਦਾ ਹੈ, ਜ਼ਾਲਮ ਨਹੀਂ ਬਣਨਾ ਚਾਹੀਦਾ। ਜਹਾਂਗੀਰ ਵਿੱਚ ਹੋਰ ਸੁਣ ਕੇ ਸਹਾਰਨ ਦੀ ਸ਼ਕਤੀ ਨਹੀਂ ਸੀ। ਉਹ ਸੜ ਬਲ ਕੇ ਕੋਲਾ ਹੋ ਗਿਆ ਤੇ ਇਉਂ ਕਹਿਰ ਦਾ ਹੁਕਮ ਦਿੱਤਾ। ਹੋ ਇੰਨੀ ਗੱਲ ਸੁਣ ਕੇ ਲਾਲੋ ਲਾਲ ਹੋਇਆ, ਬਾਦਸ਼ਾਹ ਗੁੱਸੇ ਵਿੱਚ ਆਇਆ ਜੀ। ਕਤਲ ਕਰੋ ਇਹਨੂੰ ਬਹੁਤੇ ਕਸ਼ਟ ਦੇ ਕੇ, ਆ ਕੇ ਕਹਿਰ ਵਿੱਚ ਹੁਕਮ ਸੁਣਾਇਆ ਜੀ। ਸੰਤੀ ਰੂਪ ਵਾਲੀ ਦੋ ਜਹਾਨ ਦੇ ਨੂੰ, ਵੇਖੋ ਵਸ ਚੰਡਾਲਾਂ ਦੇ ਪਾਇਆ ਜੀ। ਸੀਤਲ ਹੁਕਮ ਦੇ ਕੇ ਜਹਾਂਗੀਰ ਜ਼ਾਲਮ, ਆਪ ਦਿੱਲੀ ਦੇ ਵੱਲ ਸਿਧਾਇਆ ਜੀ। ਚੰਦੂ ਨੇ ਗੁਰੂ ਜੀ ਦੇ ਵਿਰੁੱਧ ਸ਼ਿਕਾਇਤ ਕਰਨ ਵਿੱਚ ਤੇ ਸਜ਼ਾ ਨੂੰ ਸਖਤੀ ਨਾਲ ਭੁਗਤਾਉਣ ਵਿੱਚ ਖਾਸ ਹਿੱਸਾ ਲਿਆ ਹੈ। ਉਸ ਸਮੇਂ ਦੇ ਹਾਲਾਤ ਨੂੰ ਗਿਆਨੀ ਸੋਹਣ ਸਿੰਘ ਜੀ ਸੀਤਲ ਦੀ ਕਵਿਤਾ ਵਿੱਚ ਇਉਂ ਬਿਆਨ ਕੀਤਾ ਜਾਂਦਾ ਹੈ। ਹੋ ਧਾਰਿਆ ਹੈ ਰੂਪ ਚੰਦੂ ਨੇ ਚੰਡਾਲ ਦਾ, ਰੱਬੀ ਅਵਤਾਰ ਤੇ ਜ਼ੁਲਮ ਕਮਾਉਂਦਾ। ਤੇਗ ਵਿੱਚ ਗੁਰੂ ਸਾਹਿਬ ਨੂੰ ਬਹਾਲਦਾ, ਹੇਠ ਅੱਗ ਬਾਲ ਕੇ ਪਾਣੀ ਨੂੰ ਤਪਾਉਂਦਾ। ਧਾਰਿਆ ਹੈ ਰੂਪ ਚੰਦੂ ਨੇ ਚੰਡਾਲ ਦਾ, ਰੱਬੀ ਅਵਤਾਰ ਤੇ ਜ਼ੁਲਮ ਕਮਾਉਂਦਾ। ਤੇਗ ਵਿੱਚ ਗੁਰੂ ਸਾਹਿਬ ਨੂੰ ਬਹਾਲਦਾ, ਹੇਠ ਅੱਗ ਬਾਲ ਕੇ ਪਾਣੀ ਨੂੰ ਤਪਾਉਂਦਾ। ਗੁੱਸਾ ਖਾ ਕੇ ਉੜੇ ਉਹ ਬੁਖਾਰ ਝੱਲਦੇ, ਹਾਲ ਹਾਲ ਕੀਤੀ ਜਾ ਸੈਂਕੜੇ ਤੇ ਪਾਰੇ ਨੇ। ਮਿੱਠਾ ਕਰ ਭਾਣਾ ਸਿਰ ਤੇ ਨੇ ਝੱਲਦੇ, ਦੁੱਖੜੇ ਸਹਾਰਦੇ ਗੁਰੂ ਦੇ ਪਿਆਰੇ ਨੇ। ਮਿੱਠਾ ਕਰ ਭਾਣਾ ਸਿਰ ਤੇ ਨੇ ਝੱਲਦੇ, ਦੁੱਖੜੇ ਸਹਾਰਦੇ ਗੁਰੂ ਦੇ ਪਿਆਰੇ ਨੇ।
ਦੇਗ ਵਿੱਚੋਂ ਕੱਢ ਲੋਹੇ ਤੇ ਬਹਾਉਂਦਾ, ਸ਼ਾਂਤੀ ਦੇ ਸਰੂਪ ਜੋ ਵਾਲੀ ਦੋ ਜਹਾਨ ਦੇ। ਦੇਗ ਵਿੱਚੋਂ ਕੱਢ ਲੋਹੇ ਤੇ ਬਹਾਉਂਦਾ, ਸ਼ਾਂਤੀ ਦੇ ਸਰੂਪ ਜੋ ਵਾਲੀ ਦੋ ਜਹਾਨ ਦੇ। ਬਾਲ ਹੇਠਾਂ ਅੱਗ ਤਵੀ ਨੂੰ ਤਪਾਉਂਦਾ, ਚੰਡੀ ਲਾਟਾਂ ਛੱਡੀਆਂ ਵਾਲੇ ਅਸਮਾਨ ਦੇ। ਬਾਲ ਹੇਠਾਂ ਅੱਗ ਤਵੀ ਨੂੰ ਤਪਾਉਂਦਾ, ਚੰਡੀ ਲਾਟਾਂ ਛੱਡੀਆਂ ਵਾਲੇ ਅਸਮਾਨ ਦੇ। ਪਾਰ ਪਾਰ ਭਿੱਜਦੇ ਨੇ ਛਾਲੇ ਜਲਦੇ, ਕੋਮਲ ਸਰੀਰ ਚੋਂ ਫੁੱਟ ਪਏ ਫੁਹਾਰੇ ਨੇ। ਮਿੱਠਾ ਕਰ ਭਾਣਾ ਸਿਰ ਤੇ ਨੇ ਚੱਲਦੇ, ਦੁਖੜੇ ਸਹਾਰਦੇ ਗੁਰੂ ਦੇ ਪਿਆਰੇ ਨੇ। ਮਿੱਠਾ ਕਰ ਭਾਣਾ ਸਿਰ ਤੇ ਨੇ ਚੱਲਦੇ, ਦੁਖੜੇ ਸਹਾਰਦੇ ਗੁਰੂ ਦੇ ਪਿਆਰੇ ਨੇ। ਤੱਤੀ ਤੱਤੀ ਰੇਤ ਪੈਂਦੀ ਹੈ ਸਰੀਰ ਤੇ, ਤਨ ਹੋਇਆ ਪਾੜਤਾ ਵੇਖਿਆ ਨਾ ਜਾਂਦਾ। ਤੱਤੀ ਤੱਤੀ ਰੇਤ ਪੈਂਦੀ ਹੈ ਸਰੀਰ ਤੇ, ਤਨ ਹੋਇਆ ਪਾੜਤਾ ਵੇਖਿਆ ਨਾ ਜਾਂਦਾ। ਰੇਤ ਦੇ ਸਤਾਰੇ ਛਾਲਿਆਂ ਦੇ ਨੀਰ ਤੇ, ਯੂੰ ਹੈਨ ਜਾਪਦੇ ਸੀਤਲ ਸੁਣਾਵਦਾ। ਰੇਤ ਦੇ ਸਤਾਰੇ ਛਾਲਿਆਂ ਦੇ ਨੀਰ ਤੇ, ਯੂੰ ਹੈਨ ਜਾਪਦੇ ਸੀਤਲ ਸੁਣਾਵਦਾ। ਜਿਵੇਂ ਕਸ਼ਮੀਰ ਦੀ ਸੁਹਾਣੀ ਡੱਲ ਦੇ ਵਿੱਚ ਲਾਉਂਦੇ ਤਾਰੀਆਂ ਅੰਬਰ ਦੇ ਤਾਰੇ ਨੇ। ਮਿੱਠਾ ਕਰ ਭਾਣਾ ਸਿਰ ਤੇ ਨੇ ਚੱਲਦੇ, ਦੁਖੜੇ ਸਹਾਰਦੇ ਰੱਬ ਦੇ ਪਿਆਰੇ ਨੇ। ਮਿੱਠਾ ਕਰ ਭਾਣਾ ਸਿਰ ਤੇ ਨੇ ਚੱਲਦੇ, ਦੁਖੜੇ ਸਹਾਰਦੇ ਰੱਬ ਦੇ ਪਿਆਰੇ ਨੇ।